ਅਸੀਂ ਯਕਦਮ ਤਾਂ ਫੜਿਆ ਨਹੀਂਗਾ, ਪਹਿਲਾਂ ਉਹਨਾਂ ਨੂੰ ਪਿੱਛੇ ਪਿੱਛੇ ਫੋਲੋ ਕੀਤਾ ਉਹਨਾਂ ਦੇ, ਤੇ ਜਦੋਂ ਅਸੀਂ ਦੇਖਿਆ ਚਾਬੀਆਂ ਵਾਲੀ ਦੁਕਾਨ ਤੇ ਆ ਕੇ ਰੁਕ ਗਏ। ਫਿਰ ਅਸੀਂ ਆਪਣੇ ਨਾਲ ਦਿਆਂ ਨੂੰ ਫੋਨ ਕੀਤਾ, ਸਾਡੇ ਮੈਨੇਜਰ ਨੇ ਕਰਨ ਸਰ ਨੇ, ਵਿਸ਼ਨੂੰ ਸਰ ਨੇ, ਅਸੀਂ ਇਹਨਾਂ ਨੂੰ ਫੋਨ ਕੀਤਾ, ਫਿਰ ਇਹ ਸਾਰਿਆਂ ਨੇ ਮੌਕੇ ਤੇ ਫੜਿਆ ਜੀ ਇਹਨਾਂ ਨੂੰ ਜੀ। ਸਰ, ਵਾਰਦਾਤ ਦਾ ਕੁਝ ਕਹਿ ਨਹੀਂ ਸਕਦੇ ਹੈਗੇ। ਫਿਲਹਾਲ ਇਹਨਾਂ ਨੇ ਬਾਈਕ ਵੀ ਚੋਰੀ ਕੀਤੀ ਹੈ। ਪਹਿਲਾਂ ਤੇ ਕੋਈ ਰੇਤੇ ਤੇ ਕੋਈ ਮਾਈਨਿੰਗ ਦੇ ਪਰਚੇ ਹੈਗੇ ਇਹਨਾਂ ਤੇ 4-5।
ਮੈਂ ਕਿਹਾ ਵੀ ਇੱਦਾਂ ਚਾਬੀ ਨਹੀਂ ਮਿਲਦੀ ਹੈਗੀ, ਪ੍ਰੂਫ ਲੈ ਕੇ ਅਸੀਂ 100 ਰੁਪਏ ਦੇ ਵਿੱਚ ਚਾਬੀ ਬਣਾ ਕੇ ਦਿੰਦੇ ਹੈਗੇ ਆ, ਠੀਕ ਆ।
ਤੇ ਉਸ ਹਿਸਾਬ ਨਾਲ ਫਿਰ ਅਸੀਂ ਆਪਣੇ ਬਾਕੀ ਸਾਥੀਆਂ ਨੂੰ ਬੁਲਾਇਆ ਤੇ ਇਹਨਾਂ ਨੂੰ ਫੜਿਆ ਗਿਆ, ਠੀਕ ਹੈ ਜੀ, ਕਿ ਇਹ ਚਾਬੀ ਬਣਵਾ ਕੇ ਇਹਦਾ ਫਿਰ ਅੱਗੇ ਪਤਾ ਨਹੀਂ ਵੇਚਣਾ ਜਾਂ ਜੋ ਵੀ।
ਠੀਕ ਆ, ਪਹਿਲਾਂ ਮੇਰੀ ਜਿੱਦ ਬਹਿਸ ਵੀ ਹੋਈ ਇਹਦੇ ਨਾਲ, ਇੱਕ ਵਾਰ ਹੱਥੋਂ ਪਾਈ ਵੀ ਹੋਈ ਹੈਗੀ ਹੈ ਜੀ, ਠੀਕ ਹੈ ਜੀ, 4-5 ਮਹੀਨੇ ਪਹਿਲਾਂ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੇਰਾ ਇਹ ਸਮਾਨ ਹੱਥੋਂ ਪਾਈ ਹੋਣ ਤੋਂ ਬਾਅਦ ਮੇਰਾ
तो मैंने देखा ये बाइक जा रही है, मैंने नंबर तो नहीं देख पाया, बस मैंने इसका लॉक और पीछे का नंबर देख लिया, तो मैंने गाड़ी मोड़ के पीछे पीछे लगा दी इनके।
ਕਿ ਲੈ ਕੇ ਜਾਓਗੇ ਤੁਸੀਂ?
ਬਿਲਕੁਲ ਜੀ ਬਿਲਕੁਲ, ਵੈਰੀਫਾਈ ਸਾਰਾ ਕੁਝ ਕੀਤਾ ਜਾਊਗਾ ਜੀ।
ਤੇ ਕੀ ਕਾਰਵਾਈ ਕੀਤੀ ਜਾਊਗੀ?
ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹਨਾਂ ਨੇ ਕੁਦਰਤੀ ਦੇਖ ਲਿਆ, ਚੋਰ ਕਾਫੀ ਭੱਜ ਗਏ। ਸਾਡੀ ਮਾਰਕੀਟ ਦੇ ਮੁੰਡਿਆਂ ਨੇ, ਅਸੀਂ ਸਾਰਿਆਂ ਨੇ ਮਿਲ ਕੇ ਸਾਰਿਆਂ ਨੇ ਉਹਨਾਂ ਨੂੰ ਫੜਿਆ ਤੇ ਪੁਲਿਸ ਨੂੰ ਮੌਕੇ ਤੇ ਮੈਂ ਫੋਨ ਕੀਤਾ ਜੀ, ਮੌਕੇ ਤੇ ਪੁਲਿਸ ਬੁਲਾਈ, ਉਹਨਾਂ ਨੂੰ ਉਹਨਾਂ ਪੁਲਿਸ ਦੇ ਹਵਾਲੇ ਕਰ ਦਿੱਤਾ ਜੀ। ਸਾਡੇ ਇਸ ਬਹਾਦਰ ਰੋਡ ਤੇ ਇੰਨੀਆਂ ਕੁ ਚੋਰੀਆਂ ਹੁੰਦੀਆਂ, ਦੇਖੋ ਬਹੁਤ ਬੁਰਾ ਹਾਲ ਆ। ਤੇ ਚਲੋ ਪ੍ਰਸ਼ਾਸਨ ਆਪਣੇ ਹਿਸਾਬ ਨਾਲ ਕੰਮ ਦਾ, ਆਪਣਾ ਹੀ ਫਰਜ਼ ਬਣਦਾ ਪ੍ਰਸ਼ਾਸਨ ਦਾ ਸਾਥ ਦਈਏ।
ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਕਾਰਾਬਾਰਾ ਚੌਕ ਦੇ ਵਿੱਚ ਮੌਜੂਦ ਹਾਂ, ਬਹਾਦਰ ਕੇ ਰੋਡ ਦੇ ਉੱਤੇ, ਜਿੱਥੇ ਸ਼ਰੇਆਮ ਲੋਕਾਂ ਨੇ ਦੋ ਚੋਰ ਜਿਹੜੇ ਨੇ ਫੜਦੇ ਨੇ। ਸੋ ਗੱਲਬਾਤ ਕਰਾਂਗੇ, ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਚੁੱਕੀ ਹੈ। ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਪੀਸੀਆਰ ਵੀ ਮੌਕੇ ਤੇ ਪਹੁੰਚੀ ਹੈ, ਉਸ ਤੋਂ ਬਾਅਦ ਇਲਾਕੇ ਨੂੰ ਲੱਗਣ ਵਾਲਾ ਜਿਹੜਾ ਥਾਣਾ ਵਾ ਉਹ ਵੀ ਮੌਕੇ ਤੇ ਪਹੁੰਚ ਗਿਆ ਵਾ। ਸੋ ਜਾਣਕਾਰੀ ਲਵਾਂਗੇ। ਤਸਵੀਰ ਜਿਹੜੀ ਇਸ ਟਾਈਮ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਲੋਕਾਂ ਨੇ ਕਿਸ ਤਰੀਕੇ ਇਹਨਾਂ ਨੂੰ ਫੜਿਆ। ਸੋ ਕਿਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀਗੇ, ਲੋਕਾਂ ਦਾ ਇਕੱਠ ਜਿਹੜਾ ਨਜ਼ਰ ਆ ਰਿਹਾ ਤੇ ਲੋਕ ਇੱਕ ਪਾਸੇ ਖੜੇ ਨੇ, ਲੋਕਾਂ ਨਾਲ ਜਾਣਕਾਰੀ ਲਵਾਂਗੇ। ਸਰ, ਤੁਸੀਂ ਫੜਿਆ ਇਹਨੂੰ ਜਾਂ ਪਬਲਿਕ ਨੇ ਫੜਿਆ? ਬਾਈ, ਨਾਮ ਕੀ ਹੈ ਤੁਹਾਡਾ?
ਸਰ, ਅਮਿਤ ਕੁਮਾਰ ਹੈ ਜੀ।
ਜੀ, ਕੀ ਹੋਇਆ ਸੀਗਾ?
ਸਰ, 25 ਤਰੀਕ ਨੂੰ ਨਾ ਸਾਡੇ ਮੈਨੇਜਰ ਦੀ ਬਾਈਕ ਚੋਰੀ ਹੋਈ ਆ, ਤੇ 25 ਤਰੀਕ ਤੋਂ ਬਾਅਦ ਅਸੀਂ ਯਾਨੀ ਕਿ FIR ਵੀ ਲਿਖਾਈ ਆ, ਠੀਕ ਹੈ ਜੀ। ਤੇ ਮੁੜ ਕੇ ਅੱਜ ਇਹਨਾਂ ਨੂੰ ਅਸੀਂ ਯਾਨੀ ਬਹਾਦਰ ਕੇ ਰੋਡ ਫੜਿਆ। ਇਹ ਬਾਈਕ ਲੈ ਕੇ ਜਾਂਦੇ ਸੀਗੇ, ਮੁੜ ਕੇ ਚਾਬੀਆਂ ਵਾਲੀ ਦੁਕਾਨ ਤੇ ਆ ਕੇ ਡੁਪਲੀਕੇਟ ਚਾਬੀ ਬਣਾਉਣ ਆਏ ਸੀਗੇ।
ਬਿਲਕੁਲ, ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰੀਕੇ ਸ਼ਰੇਆਮ ਚੋਰਾਂ ਨੂੰ ਫੜਨ ਤੋਂ ਬਾਅਦ ਪੁਲਿਸ ਜਿਹੜੀ ਆਪਣੇ ਹਿਰਾਸਤ ਦੇ ਵਿੱਚ ਲੈਂਦੀ ਹੈ। ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਸ਼ਰੇਆਮ ਬੜੇ ਕਾਬਲੇ ਤਾਰੀਫ Ludhiana ਪੁਲਿਸ ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਸੋ ਗੱਲਬਾਤ ਵੀ ਕਰਾਂਗੇ ਕਿ ਦੋ ਜਿਹੜੇ ਸਨੈਚਰ ਨੇ ਉਹਨਾਂ ਨੂੰ ਜਿਹੜਾ ਫੜਿਆ ਜਾਂਦਾ। ਸਰ, ਜਿਹੜੇ ਕੀ ਇਨਫੋਰਮੇਸ਼ਨ ਕੀ ਆਈ ਸੀਗੀ?
2 ਮਿੰਟ ਬਾਅਦ।
ਇਨਫੋਰਮੇਸ਼ਨ ਕੀ ਆਈ ਸੀਗੀ?
ਸਰ, ਇਨਫੋਰਮੇਸ਼ਨ ਕੀ ਆਈ ਸੀਗੀ? ਇਹ ਕਿੱਥੋਂ ਫੜੇ ਜਾਂਦੇ ਆ ਸਰ?
ਭਾਜੀ, ਕੰਟਰੋਲ ਤੋਂ ਹੀ ਆਏ ਸੀ ਮਿੰਟ ਪਹਿਲਾਂ।
ਜੀ, ਕੀ ਕਾਰਵਾਈ ਕੀਤੀ ਜਾਊ ਕੀ?
ਵੈਰੀਫਾਈ ਕਰਕੇ ਜੋ ਹੋਊਗਾ ਪਰਚਾ ਦੇਵਾਂਗੇ।
ਬਿਲਕੁਲ, ਸੋ ਦੱਸਦੇ ਕਿ ਇਹ ਦੇਖ ਸਕਦੇ ਹੋ ਕਿ ਜਿਹੜੇ ਅਧਿਕਾਰੀ ਮੌਕੇ ਤੇ ਪਹੁੰਚੇ ਸੀਗੇ, ਉਹਨਾਂ ਦੇ ਗੱਡੀ ਦੇ ਵਿੱਚ ਇਹਨਾਂ ਨੂੰ ਬਿਠਾ ਲਿਆ ਗਿਆ ਵਾ। ਸੋ ਉਹ ਖੁਦ ਲੈ ਕੇ ਚੱਲੇ ਨੇ, ਪਰ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਹੋਇਆ ਕੀ ਸੀਗਾ ਹੁਣ ਦੱਸੋ ਸਾਰੀ ਜਾਣਕਾਰੀ, ਕਿਉਂਕਿ ਇੱਕ ਪਾਸੇ ਚੋਰਾਂ ਨੂੰ ਫੜਿਆ, ਉਹ ਕੌਣ ਸੀਗੇ, ਕਿੱਥੋਂ ਆਏ ਸੀ?
ਸਰ, ਅਸੀਂ ਜਾਣੀ ਸਾਡਾ ਮਾਰਕੀਟਿੰਗ ਦਾ ਕੰਮ ਆ ਤੇ ਅਸੀਂ ਮਾਰਕੀਟ ਹੀ ਕਰ ਰਹੇ ਸੀਗੇ ਇੱਧਰਲੀ ਸਾਈਡ। ਜਦੋਂ ਮਾਰਕੀਟ ਕਰਦੇ ਪਏ ਸੀ ਨਾ, ਚੋਰਾਂ ਨੂੰ ਅਸੀਂ ਦੇਖਿਆ ਬਾਈਕ ਲੈ ਕੇ ਜਾਂਦੇ ਪਏ। ਅਸੀਂ ਯਕਦਮ ਤਾਂ ਫੜਿਆ ਨਹੀਂਗਾ, ਪਹਿਲਾਂ ਉਹਨਾਂ ਨੂੰ ਪਿੱਛੇ ਪਿੱਛੇ ਫੋਲੋ ਕੀਤਾ ਉਹਨਾਂ ਦੇ, ਤੇ ਜਦੋਂ ਅਸੀਂ ਦੇਖਿਆ ਚਾਬੀਆਂ ਵਾਲੀ ਦੁਕਾਨ ਤੇ ਆ ਕੇ ਰੁਕ ਗਏ। ਫਿਰ ਅਸੀਂ ਆਪਣੇ ਨਾਲ ਦਿਆਂ ਨੂੰ ਫੋਨ ਕੀਤਾ, ਸਾਡੇ ਮੈਨੇਜਰ ਨੇ ਕਰਨ ਸਰ ਨੇ, ਵਿਸ਼ਨੂੰ ਸਰ ਨੇ, ਅਸੀਂ ਇਹਨਾਂ ਨੂੰ ਫੋਨ ਕੀਤਾ, ਫਿਰ ਇਹ ਸਾਰਿਆਂ ਨੇ ਮੌਕੇ ਤੇ ਫੜਿਆ ਜੀ ਇਹਨਾਂ ਨੂੰ ਜੀ। ਆਹ ਸਰ, ਇਹ ਇਸੇ ਬਾਈਕ ਤੋਂ ਆਏ ਨੇ ਜੀ।
ਮਤਲਬ ਇਹ ਕਿਸ ਚੀਜ਼ ਤੋਂ ਆਏ ਸੀਗੇ? ਇਹ ਬਾਈਕ ਸੀਗੀ?
ਹਾਂਜੀ, ਆ ਜਿਹੜੀ ਚੋਰੀ ਕੀਤੀ ਆ,
ਜਿਹੜੀ ਚੋਰੀ ਹੋਈ ਬਾਈਕ ਉੱਤੇ ਹੀ ਆਏ ਸੀਗੇ।
ਅੱਛਾ, ਇਹ ਕੀ ਕਰਨ ਆਏ ਸੀਗੇ?
ਜਿਹੜੀ ਚੋਰੀ ਕੀਤੀ।
ਕੁਛ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ?
ਸਰ, ਵਾਰਦਾਤ ਦਾ ਕੁਝ ਕਹਿ ਨਹੀਂ ਸਕਦੇ ਹੈਗੇ। ਫਿਲਹਾਲ ਇਹਨਾਂ ਨੇ ਬਾਈਕ ਵੀ ਚੋਰੀ ਕੀਤੀ ਆ, ਪਹਿਲਾਂ ਤੇ ਕੋਈ ਰੇਤੇ ਤੇ ਕੋਈ ਮਾਈਨਿੰਗ ਦੇ ਪਰਚੇ ਹੈਗੇ ਇਹਨਾਂ ਦੇ 4-5।
ਨਹੀਂ, ਹੁਣ ਇਹਨਾਂ ਦਾ ਮੇਨ ਮੈਟਰ ਕੀ ਹੈਗਾ? ਇਹ ਅਸਲ ਦੇ ਵਿੱਚ ਸਨੈਚਰ ਨੇ, ਚੋਰ ਸੀਗੇ, ਕੋਈ ਵਾਰਦਾਤ ਅੰਜਾਮ ਕਰਨ ਆਏ ਸੀਗੇ, ਤੁਸੀਂ ਕਿੱਦਾਂ ਫੜਿਆ?
ਸਰ, ਅਸੀਂ ਇਹਨਾਂ ਨੂੰ ਇੱਦਾਂ ਹੀ ਫੜਿਆ, ਮਾਰਕੀਟ 'ਚ ਘੁੰਮਦੇ ਫਿਰਦੇ ਫੜਿਆ ਇਹਨਾਂ ਨੂੰ, ਮਾਰਕੀਟਿੰਗ ਦਾ ਕੰਮ ਕਰਦੇ। ਇਹ ਚਾਬੀ ਬਣਾਉਣਾ ਸੀ ਡੁਪਲੀਕੇਟ ਇੱਥੇ, ਕਿਉਂਕਿ ਇਹਦੀ ਚਾਬੀ ਜਿਹੜੀ ਇਹਨਾਂ ਕੋਲ ਹੈ ਨਹੀਂ ਸੀਗੀ।
ਸ਼ੱਕੀ ਤੌਰ ਤੇ
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਸ਼ੱਕੀ ਤੌਰ ਤੇ ਨਹੀਂ, ਅਸੀਂ ਇਸ ਹਿਸਾਬ ਨਾਲ ਫੜਿਆ ਕਿ ਬਾਈਕ ਆਪਣੀ 25 ਤਰੀਕ ਨੂੰ ਚੋਰੀ ਹੋਈ ਸੀਗੀ। ਉਸ ਤੋਂ ਬਾਅਦ ਮਾਰਕੀਟਿੰਗ ਕਰਦੇ ਕਰਦੇ ਆਪਾਂ ਨਾ ਬਾਈਕ ਪਛਾਣ ਲਈ ਆਪਣੀ।
ਇਹ ਤੁਹਾਡੀ ਬਾਈਕ ਹੈ?
ਇਹ ਸਾਡੇ ਮੈਨੇਜਰ ਦੀ ਨੇ ਯਾਰ, ਆਹ ਮੈਨੇਜਰ ਨੇ ਸਾਡੇ ਵਿਸ਼ਨੂੰ ਸਰ ਨੇ ਜੀ ਇਹ।
ਇਹ ਸਾਡੀ ਬਾਈਕ ਹੈ, ਸਾਡੇ ਮੈਨੇਜਰ ਜਿਹੜੀ ਚੋਰੀ ਹੋਈ ਹੈ। ਹਾਂਜੀ, ਤੇ ਚੋਰੀ ਹੋਈ ਸੀ, ਆਪਾਂ ਉਸ ਹਿਸਾਬ ਨਾਲ ਪਛਾਣ ਲਿਆ ਤੇ ਪਿੱਛਾ ਕੀਤਾ।
ਹਾਂਜੀ।
ਜਦੋਂ ਦੇਖਿਆ ਕਿ ਇਹ ਚਾਬੀ ਬਣਾਉਣ ਆਏ ਆ, ਤੇ ਉਸ ਹਿਸਾਬ ਨਾਲ ਫਿਰ ਅਸੀਂ ਆਪਣੇ ਬਾਕੀ ਸਾਥੀਆਂ ਨੂੰ ਬੁਲਾਇਆ ਤੇ ਇਹਨਾਂ ਨੂੰ ਫੜਿਆ ਗਿਆ। ਠੀਕ ਹੈ ਜੀ, ਕਿ ਇਹ ਚਾਬੀ ਬਣਵਾ ਕੇ ਇਹਦਾ ਫਿਰ ਅੱਗੇ ਪਤਾ ਨਹੀਂ ਵੇਚਣਾ ਜਾਂ ਜੋ ਵੀ ਕਰਨਾ ਚਾਹਦੇ ਉਹ ਕਰਨਾ ਚਾਹੁੰਦੇ।
ਬਿਲਕੁਲ, ਸੋ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਇਹ ਉਹ ਬਾਈਕ ਹੈ ਜਿਸ ਬਾਈਕ ਨੂੰ ਚੋਰੀ ਕੀਤੀ ਜਾਂਦੀ ਹੈ। UP 78 ਜਿਹੜਾ ਨੰਬਰ ਹੈ ਤੁਹਾਨੂੰ ਦਿਖਾ ਦਿੰਦੇ ਹਾਂ, 9697 ਨੰਬਰ ਜਿਹਦਾ ਆ ਰਿਹਾ ਵਾ ਸਾਹਮਣੇ। ਸੋ ਗੱਲਬਾਤ ਕਰ ਲੈਂਦੇ ਆ, ਜਿਹੜੀ ਮੋਟਰਸਾਈਕਲ ਹੈ ਇਹ ਲੈ ਕੇ ਜਾ ਰਹੇ ਸੀਗੇ, ਤੁਹਾਡੀ ਮੋਟਰਸਾਈਕਲ ਹੈ ਸਰ?
करण, हाँ जी, हाँ जी।
ਤੁਹਾਡੀ ਮੋਟਰਸਾਈਕਲ ਹੈ? ਇਹ ਕਦੋਂ ਚੋਰੀ ਹੋਈ ਸੀ
25 तारीख को, 25 तारीख को शुक्रवार को।
ਤੇ ਅੱਜ ਕਿੱਦਾਂ ਪਤਾ ਕਿੱਦਾਂ ਲੱਗਦਾ ਤੁਹਾਨੂੰ?
मैं यहाँ पर मार्केट कर रहा था, मेरा काम मार्केटिंग का है, तो मैं और मेरा एक काम करता साथ में लड़का, तो हम लोग मार्केट कर रहे थे, ठीक है।
ਅੱਛਾ ਜੀ ਜੀ,
अभी मैंने देखा, मैं जा रहा था किसी विजिट पे, तो मैंने देखा ये बाइक जा रही है। मैंने नंबर तो नहीं देख पाया, बट मैंने इसका लॉक और पीछे का नंबर देख लिया, तो मैंने गाड़ी मोड़ के पीछे पीछे लगा दी इनके।
ਅੱਛਾ, ਮਤਲਬ ਇਹ ਤੁਹਾਡੀ ਬਾਈਕ ਹੈ, ਕਨਫਰਮ ਹੋ ਗਿਆ।
हाँ, पहले मैं यहाँ पर रुका, इन्होंने देखा ये यहाँ पे काफ़ी देर से खड़े हुए हैं। मैं वहाँ पर देख के देखता रहा, देखता रहा, ठीक है। जब ये यहाँ पर खड़े रहे तब उसके बाद मैंने इनको पकड़ा है।
ਮਤਲਬ ਇਸੀ 25 ਤਰੀਕ ਦੀ ਚੋਰੀ ਹੋਈ ਸੀ।
25 जुलाई शुक्रवार को।
ਅੱਛਾ, ਹੁਣ ਮਿਲ ਗਈ ਤੁਹਾਨੂੰ ਬਾਈਕ?
हाँ, अभी तो मिल गई है, अभी थाने जाने के लिए बोल रहे हैं।
ਅੱਛਾ, ਕੀ ਮੰਨਦੇ ਹੋ ਕਿ ਲਗਾਤਾਰ ਚੋਰੀਆਂ ਵਧੀਆਂ ਜਾ ਰਹੀਆਂ ਨੇ?
बड़ी जा रही है सर, कचहरी के बैक साइड तो डेली कोई ना कोई सुनने में आता है बाइक चोरी का।
ਬਿਲਕੁਲ, ਸੋ ਇਸ ਇਲਾਕੇ ਦੀ ਗੱਲ ਕਰੀਏ, ਇੱਥੇ ਮਾਰਕੀਟ ਦੇ ਵਿੱਚ ਇਹ ਬਾਈਕ ਜਿਹੜੀ ਹੈ ਚੋਰੀ ਹੁੰਦੀ ਹੈ। ਚੋਰੀ ਹੋਣ ਤੋਂ ਬਾਅਦ ਇਸ ਬਾਈਕ ਨੂੰ ਦੇਖ ਸਕਦੇ ਹੋ ਕਿ ਜਦੋਂ ਬਾਈਕ ਮਾਲਕ ਵੱਲੋਂ ਦੇਖਿਆ ਜਾਂਦਾ ਤੇ ਉਹ ਜਿਹੜੇ ਨੇ ਇਸ ਬਾਈਕ ਨੂੰ ਰੋਕ ਕੇ ਖੜੇ ਹੋ ਜਾਂਦੇ ਨੇ। ਜਿਹੜੇ ਇਸ ਬਾਈਕ ਦੇ ਉੱਤੇ ਸਵਾਰ ਹੁੰਦੇ ਨੇ ਉਹਨਾਂ ਨੂੰ ਸ਼ੱਕੀ ਤੌਰ ਤੇ ਫੜਿਆ ਜਾਂਦਾ। ਸ਼ਰੇਆਮ ਇਹ ਬਾਈਕ ਜਿਹੜੀ ਹੈ 25 ਤਰੀਕ ਨੂੰ ਚੋਰੀ ਹੁੰਦੀ ਹੈ, ਬਾਈਕ ਦਾ ਜਿਹੜਾ ਓਨਰ ਹੈ ਉਹਦੇ ਵੱਲੋਂ ਕਿਹਾ ਜਾ ਰਿਹਾ, ਪਰ ਪੁਲਿਸ ਬਿਲਕੁਲ, ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਸੀਗੇ, ਇਸ ਇਲਾਕੇ ਦੇ ਜਿਹੜੇ ਕੌਂਸਲਰ ਸੀਗੇ ਉਹ ਵੀ ਪਹੁੰਚੇ ਨੇ। ਸਰ, ਨਾਮ ਕੀ ਹੈ ਪੂਰਾ?
ਮੇਰਾ ਨਾਮ ਗੁਰਮੇਲ ਸਿੰਘ ਜੱਜੀ, ਸਾਬਕਾ ਕੌਂਸਲਰ।
ਜੀ ਬਿਲਕੁਲ, ਕੀ ਕੁਝ ਹੋਇਆ ਸੀਗਾ ਇਸ ਇਲਾਕੇ ਦੇ ਵਿੱਚ?
ਸਾਡੇ ਮਾਰਕੀਟ ਦੇ ਵਿੱਚ ਇੱਥੇ ਪਹਿਲਾਂ ਏਸੀ ਕਾਫੀ ਜਿੱਥੇ ਚੋਰੀ ਹੁੰਦੀ ਰਹੀਆਂ। ਉਰੇ ਮੋਟਰਸਾਈਕਲ ਖੜੇ, ਚਾਬੀ ਲਵਾਉਣ ਆਇਆ ਸੀਗਾ। ਜਿਨ੍ਹਾਂ ਦਾ ਮੋਟਰਸਾਈਕਲ ਸੀ, ਕੁਦਰਤੀ ਉਹ ਲੰਘ ਰਹੇ ਸੀ ਇੱਥੋਂ, ਉਹਨਾਂ ਨੇ ਕੁਦਰਤੀ ਦੇਖ ਲਿਆ, ਚੋਰ ਕਾਫੀ ਭੱਜ ਗਏ। ਸਾਡੀ ਮਾਰਕੀਟ ਦੇ ਮੁੰਡਿਆਂ ਨੇ, ਅਸੀਂ ਸਾਰਿਆਂ ਨੇ ਮਿਲ ਕੇ ਸਾਰਿਆਂ ਨੇ ਉਹਨਾਂ ਨੂੰ ਫੜਿਆ ਤੇ ਪੁਲਿਸ ਨੂੰ ਮੌਕੇ ਤੇ ਮੈਂ ਫੋਨ ਕੀਤਾ ਜੀ, ਮੌਕੇ ਤੇ ਪੁਲਿਸ ਬੁਲਾਈ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਜੀ ਬਿਲਕੁਲ, ਜਿਹੜੀ ਉਹ ਬਾਈਕ ਸੀਗੀ ਉਹ ਇਸ ਇਲਾਕੇ ਦੇ ਵਿੱਚ ਮਾਰਕੀਟ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਦੀ ਸੀਗੀ?
ਹਾਂਜੀ ਹਾਂਜੀ, ਉਰੇ ਕਹਿੰਦੇ ਕੰਮ ਕਰਦੇ ਜੀ, ਉਹ ਫੈਕਟਰੀ ਕੰਮ ਕਰਦੇ ਸੀ ਉਹ ਜੀ।
ਜੀ ਬਿਲਕੁਲ, ਉਹ ਚੋਰ ਹੀ ਸੀਗੇ?
ਉਹ ਹਾਂ ਕਹਿ ਤਾਂ ਚੋਰੀ ਰਹੇ ਜੀ, ਬਾਕੀ ਉਹਨਾਂ ਦੇ ਜੋ ਉਹਨੇ ਚਾਰ ਪਰਚੇ ਦੇ ਜੋ ਮੁੰਡੇ ਇੱਕ ਤੇ ਉਹ ਪੁਲਿਸ ਵੈਰੀਫਾਈ ਕਰ ਸਾਰੀ ਕਰੂਗੀ ਜੀ ਉਹਦਾ ਇਹ ਚੀਜ਼ ਦੇ।
ਕੀ ਕੁਝ ਲੱਗਿਆ ਉਹਨਾਂ ਨੂੰ ਦੇਖ ਕੇ, ਕੀ ਉਮਰ ਕੀ ਹੈਗੀ ਉਹਨਾਂ ਦੀ?
ਉਮਰ ਤਾਂ ਉਹਨਾਂ ਦੀ ਦੇਖੋ ਜੀ, ਇੱਕ ਦੀ 40 ਕੁ ਸਾਲ ਦਾ ਲੱਗਦੀ ਸੀਗੀ, ਇੱਕ ਦੀ 40-45 ਸਾਲ ਦੀ ਏਜ ਸੀਗੀ, ਔਰ ਬੜੀ ਸਪੀਡ ਨਾਲ ਭੱਜੇ ਔਰ ਸਾਡੇ ਮਾਰਕੀਟ ਦੇ ਸਾਰੇ ਮੁੰਡਿਆਂ ਨੇ ਹੀ ਮਿਲ ਕੇ ਉਹਨਾਂ ਨੂੰ ਫੜਿਆ।
ਜੀ,
ਔਰ ਸਾਡੇ ਇਸ ਬਹਾਦਰ ਰੋਡ ਤੇ ਇੰਨੀਆਂ ਕੁ ਚੋਰੀਆਂ ਹੁੰਦੀਆਂ, ਦੇਖੋ ਬਹੁਤ ਬੁਰਾ ਹਾਲ ਆ। ਤੇ ਚਲੋ ਪ੍ਰਸ਼ਾਸਨ ਆਪਣੇ ਹਿਸਾਬ ਨਾਲ ਕੰਮ ਕਰਦਾ, ਆਪਣਾ ਹੀ ਫਰਜ਼ ਬਣਦਾ ਪ੍ਰਸ਼ਾਸਨ ਦਾ ਸਾਥ ਦਈਏ।
ਕੀ ਲੱਗਦਾ ਕਿ ਚੋਰੀ ਦੀ ਜਿਹੜੀ ਵਾਰਦਾਤਾਂ ਨੇ ਲਗਾਤਾਰ ਵਧੀਆਂ ਨਹੀਂ ਜਾ ਰਹੀਆਂ?
ਬਹੁਤ ਜ਼ਿਆਦੀਆਂ ਵੱਧਦੀਆਂ ਰਹੀਆਂ, ਬਹੁਤ ਜ਼ਿਆਦੀਆਂ। ਸਾਡੇ ਇੱਥੇ ਨਾ ਨਾ ਇੱਥੇ ਸਾਡੇ ਮੰਡੀ ਵੀ ਦੇਖੋ ਜੀ ਗਾਂਜਾ ਵੇਚਦਾ ਵਾ, ਬੁਰਾ ਹਾਲ ਆ ਇੱਥੇ।
ਕਿ ਡਰ ਨਹੀਂ ਹੈਗਾ, ਖੌਫ
ਪ੍ਰਸ਼ਾਸਨ ਦੱਸਿਆ ਕਈ ਵਾਰੀ ਜਾ ਕੇ, ਚਲੋ ਆਪਣੇ ਪੱਧਰ ਤੇ ਕੰਮ ਕਰਦੇ ਨੇ। ਇੱਥੇ ਦਾਣਾ ਮੰਡੀ ਤੁਸੀਂ ਦੇਖ ਸਕਦੇ ਜਾ ਕੇ ਇੱਥੇ ਚੀਜ਼ਾਂ ਨਾ ਖੋਫ ਹੈ ਹੀ ਨਹੀਂ ਪੁਲਿਸ ਨੂੰ।
ਕੀ ਲੱਗਦਾ ਖੌਫ ਹੈ ਨਹੀਂ? ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਜਿਹੜਾ ਇੱਕ ਬੰਦਾ ਬੜੀ ਮੁਸ਼ਕਲ ਮੋਟਰਸਾਈਕਲ ਲੈਂਦਾ, ਕਿਸ਼ਤਾਂ ਦਾ ਮੋਟਰਸਾਈਕਲ ਲੈਂਦਾ ਵਾ, ਉਹ ਮਿੰਟ 'ਚ ਇਹਨਾਂ ਚਾਬੀਆਂ ਲਾ ਕੇ ਲੈ ਜਾਂਦੇ ਆ ਔਰ ਚਾਬੀ ਮਿੰਟ ਤੋੜ ਕੇ ਮਿੰਟ 'ਚ ਲੈ ਜਾਂਦੇ, ਚੁੱਕ ਕੇ ਲੈ ਗਏ।
ਜੀ ਕੀ ਨਾਮ ਹੈ ਤੁਹਾਡਾ?
ਆਹ ਮੇਰੀ ਸਰ ਚਾਬੀਆਂ ਦੀ ਦੁਕਾਨ ਹੈ ਜੀ ਇਹ।
ਅੱਛਾ, ਤੁਹਾਡੇ ਕੋਲ ਚਾਬੀ ਬਣਵਾਉਣ ਆਏ ਸੀ?
ਹਾਂਜੀ ਹਾਂਜੀ।
ਕੀ ਕਹਿ ਰਹੇ ਸੀਗੇ, ਮਤਲਬ ਪਹਿਲਾਂ ਉਹਨਾਂ ਦੀ ਬਾਈਕ ਦੇ ਵਿੱਚ ਚਾਬੀ ਲੱਗੀ ਸੀ?
ਨਹੀਂ ਨਹੀਂ ਸਰ, ਉਹਨਾਂ ਦੀ ਬਾਈਕ 'ਚ ਚਾਬੀ ਨਹੀਂ ਸੀਗੀ। ਤਾਂ ਮੈਨੂੰ ਕਹਿੰਦੇ ਕਿ ਮੈਨੂੰ ਇੱਦਾਂ ਹੀ ਚਾਬੀ ਦੇ ਦੇ, ਠੀਕ ਆ, ਪੈਸੇ ਲੈ ਲੈ 50 ਰੁਪਈਏ, ਠੀਕ ਆ। ਮੈਂ ਕਿਹਾ ਵੀ ਇੱਦਾਂ ਚਾਬੀ ਨਹੀਂ ਮਿਲਦੀ ਹੈਗੀ, ਪ੍ਰੂਫ ਲੈ ਕੇ ਅਸੀਂ 100 ਰੁਪਏ ਦੇ ਵਿੱਚ ਚਾਬੀ ਬਣਾ ਕੇ ਦਿੰਦੇ ਹੈਗੇ ਆ, ਠੀਕ ਆ।
ਅੱਛਾ, ਮਤਲਬ ਉਹ ਜਿਹੜਾ ਚਾਬੀ ਬਣਵਾਉਣ ਆਏ ਸੀਗੇ, ਪਹਿਲਾਂ ਵੀ ਇਦਾਂ ਦੇ ਲੋਕ ਆਏ ਆ ਚਾਬੀ ਬਣਵਾਉਣ ਸਾਡੇ?
ਹਾਂਜੀ, ਪਹਿਲਾਂ ਵੀ ਕਈ ਲੋਕ ਆਏ ਨੇ ਜੀ।
ਤੁਸੀਂ ਕਿੱਦਾਂ ਫੜਿਆ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਰੇ ਮੇਰੇ ਕੋਲ ਪਹਿਲਾਂ ਆ ਚੁੱਕਿਆ, ਠੀਕ ਆ।
ਅੱਛਾ,
ਪਹਿਲਾਂ ਮੇਰੀ ਜਿੱਦ ਬਹਿਸ ਵੀ ਹੋਈ ਹੈ ਇਹਦੇ ਨਾਲ, ਇੱਕ ਵਾਰ ਹੱਥੋਂ ਪਾਈ ਵੀ ਹੋਈ ਹੈਗੀ ਹੈ ਜੀ, ਠੀਕ ਹੈ ਜੀ, 4-5 ਮਹੀਨੇ ਪਹਿਲਾਂ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੇਰਾ ਇਹ ਸਮਾਨ ਹੱਥੋਂ ਪਾਈ ਹੋਣ ਤੋਂ ਬਾਅਦ ਮੇਰਾ ਸਮਾਨ ਚੱਕ ਕੇ ਲੈ ਗਿਆ ਜੀ ਸਾਰਾ, ਮੇਰਾ ਸਾਰਾ ਸਮਾਨ ਚੱਕ ਕੇ ਲੈ ਗਿਆ ਜੀ ਇਹ ਜਿੰਨਾ ਵੀ ਉਹ ਸੀਗਾ।
ਕੀ ਲੱਗਦਾ ਕੌਣ ਲੋਕ ਸੀਗੇ,
ਇਹ ਚੋਰ ਹੀ ਸੀਗੇ ਜੀ, ਹੋਰ ਕੌਣ ਸੀਗੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਬਸ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਸਖਤ ਤੋਂ ਸਖਤ।
ਜਿਹੜੀ ਹੈ ਪਹੁੰਚੀ ਸੀਗੀ, ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਗਈ ਹੈ ਤੇ ਜਿਹੜੇ PCR ਦੇ ਅਧਿਕਾਰੀ ਸੀਗੇ ਜਾਣਕਾਰੀ ਲਵਾਂਗੇ। ਸਰ, ਬਿਲਕੁਲ ਇਹ ਬਾਈਕ ਇਹਨਾਂ ਦੀ ਹੈਗੀ ਹੈ, ਜਸਟੀਫਾਈ ਹੋ ਗਈ ਹੈ?
ਇਹ ਇਹਨਾਂ ਨੇ ਕਨਫਰਮ ਕੀਤਾ ਕਿ ਸਾਡੀ ਹੈ ਜੀ ਇਹ, ਉਸ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ
ਜੀ ਜੀ, ਉੱਦਾਂ ਤੁਸੀਂ ਵੈਰੀਫਾਈ ਕੀਤਾ ਬਾਈਕ ਇਹਨਾਂ ਦੀ ਹੈ?
ਹਾਂ। ਵੈਰੀਫਾਈ ਕੀਤਾ ਜੀ ਇਹਨਾਂ, ਹਾਂਜੀ, ਇਹਨਾਂ ਦੀ ਜੀ, ਇਹਨਾਂ
ਅੱਛਾ, ਇਹਨਾਂ ਦੀ ਬਾਈਕ ਹੈ। ਤੇ ਹੁਣ ਜਿਹੜੇ ਉਹ ਦੋ ਲੋਕ ਸੀਗੇ, ਤਿੰਨ ਜਣੇ ਸੀਗੇ ਜਾਂ ਹੋਰ?
ਆਪਣੇ ਹਿਰਾਸਤ 'ਚ ਲੈ ਲਏ ਜੀ।
ਜੀ, ਇਹ ਕਿੱਥੇ ਆਏ ਸੀਗੇ ਚੋਰ?
ਜੀ ਇਹ ਹੈਗਾ ਜੀ ਬਹਾਦਰ ਕੇ ਰੋਡ, ਦਾਣਾ ਮੰਡੀ ਦੇ ਸਾਹਮਣੇ।
ਜੀ, ਹੁਣ ਉਹਨਾਂ ਨੂੰ ਕਿੱਥੇ ਭੇਜਿਆ ਗਿਆ?
ਉਹਨਾਂ ਨੂੰ ਥਾਣਾ ਸਲੇਮ ਟਾਬਰੀ ਭੇਜਿਆ ਜੀ।
ਥਾਣਾ ਸਲੇਮ ਟਾਬਰੀ ਭੇਜਿਆ ਗਿਆ।
ਜੀ।
ਕੀ ਹੁਣ ਬਾਈਕ ਲੈ ਕੇ ਜਾਓਗੇ ਤੁਸੀਂ?
ਬਿਲਕੁਲ ਜੀ ਬਿਲਕੁਲ, ਵੈਰੀਫਾਈ ਸਾਰਾ ਕੁਝ ਕੀਤਾ ਜਾਊਗਾ ਜੀ।
ਤੇ ਕੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ?
ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਤੇ ਇਹਨਾਂ ਨਾਲ ਕੀ ਇਨਸਾਫ ਕੀਤਾ ਜਾਊਗਾ?
ਇਹਨਾਂ ਦਾ ਵਧੀਆ ਗੱਲ ਹੈ ਜੀ, ਇਹਨਾਂ ਦਾ ਮੋਟਰਸਾਈਕਲ ਮਿਲ ਗਿਆ, ਇਹਨਾਂ ਦਾ ਮੋਟਰਸਾਈਕਲ ਇਹਨਾਂ ਨੂੰ ਦਿੱਤਾ ਜਾਊਗਾ। ਜਿੱਦਾਂ ਕਾਨੂੰਨੀ ਕਾਰਵਾਈ ਹੁੰਦੀ ਉਸ ਤਰ੍ਹਾਂ ਤਰੀਕੇ ਨਾਲ ਕੀਤਾ ਜਾਊਗਾ ਜੀ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਅਧਿਕਾਰੀ ਮੌਜੂਦ ਸੀਗੇ ਬਲਬੀਰ ਸਿੰਘ, ਉਹ ਬੜੇ ਕਾਬਲੇ ਤਾਰੀਫ ਅਫਸਰ ਜਿਨ੍ਹਾਂ ਵੱਲੋਂ ਇਹ ਮੌਕੇ ਦੇ ਉੱਤੇ ਪਹੁੰਚਦੇ ਨੇ। ਸੋ ਉਹਨਾਂ ਦੀ ਜਿਹੜੀ ਹੈ ਲਗਾਤਾਰ ਦੇਖ ਸਕਦੇ ਹੋ ਕਿ ਕਾਰਵਾਈ ਕੀ ਇੱਕ ਪਾਸੇ ਇਹ ਬਾਈਕ ਜਿਹੜੀ ਹੁੰਦੀ ਹੈ, ਜਿਸ ਬਾਈਕ ਨੂੰ ਚੋਰਾਂ ਨੇ ਵਾਰਦਾਤ ਦੇ ਸਮੇਂ ਅੰਜਾਮ ਦਿੱਤਾ, ਚੋਰੀ ਕੀਤੀ। ਇਹਨਾਂ ਦਾ ਕਹਿਣਾ ਹੈ ਕਿ ਇਸੀ ਬਾਈਕ ਨੂੰ ਜਿਹੜੀ ਹੈ ਇਹ ਬਾਈਕ ਜਿਹੜੀ ਚੋਰੀ ਹੁੰਦੀ ਹੈ 25 ਤਰੀਕ ਨੂੰ, ਉਸ ਤੋਂ ਬਾਅਦ ਇਹ ਖੁਦ ਇਸ ਬਾਈਕ ਨੂੰ ਦੇਖਦੇ ਨੇ ਤੇ ਇਹ ਮਾਲਕ ਨੇ ਜਿਨ੍ਹਾਂ ਵੱਲੋਂ ਬਾਈਕ ਨੂੰ ਖੁਦ ਫੜੀ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਮੌਕੇ ਤੇ ਬੁਲਾਈ ਜਾਂਦੀ। ਸ਼ੱਕੀ ਤੌਰ ਤੇ ਉਹਨਾਂ ਨੂੰ ਚੋਰ ਵੀ ਦੱਸਿਆ ਜਾ ਰਿਹਾ। ਪੁਲਿਸ ਨਾਲ ਇਸ ਮਾਮਲੇ ਸੰਬੰਧ ਗੱਲਬਾਤ ਕੀਤੀ, ਪੁਲਿਸ ਵੱਲੋਂ ਕਿਹਾ ਗਿਆ ਕਿ ਜਿਹੜੇ ਪੀਸੀਆਰ ਸੀਗੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਚੋਰ ਸੀਗੇ ਉਹਨਾਂ ਨੂੰ ਜਾਂ ਜਿਹੜੇ ਬਾਈਕ ਲੈ ਕੇ ਗਏ ਸੀਗੇ ਉਹਨਾਂ ਦੇ ਉੱਤੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਜਾਊਗੀ। ਅਸਲ ਦੇ ਵਿੱਚ ਉਹ ਚੋਰ ਹੈਗੇ ਵੀ ਆ ਜਾਂ ਨਹੀਂ ਹੈਗੇ, ਫਿਲਹਾਲ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਆਖਿਰਕਾਰ ਉਹ ਚੋਰ ਸੀਗੇ ਜਾਂ ਨਹੀਂ ਸੀਗੇ। ਪੁਲਿਸ ਜਸਟੀਫਾਈ ਕਰੂਗੀ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ। ਪਰ ਇੱਕ ਪਾਸੇ ਉਹਨਾਂ ਨੂੰ ਜਿਹੜਾ ਲੈ ਕੇ ਪੁਲਿਸ ਆਪਣੇ ਹਿਰਾਸਤ ਵਿੱਚ ਚਲੀ ਗਈ ਹੈ ਤੇ ਬਾਈਕ ਮਾਲਕ ਦੀ ਜਿਹੜੀ ਬਾਈਕ ਹੈ ਉਹ ਮਿਲ ਚੁੱਕੀ ਹੈ, ਪੁਲਿਸ ਵੱਲੋਂ ਵੈਰੀਫਾਈ ਕੀਤਾ ਗਿਆ। ਸੋ ਵੱਡੀ ਗੱਲ ਹੈ, Ludhiana ਦੇ ਵਿੱਚ ਮੌਜੂਦ ਆ ਬਹਾਦਰ ਕੇ ਰੋਡ ਦੇ ਉੱਤੇ, ਜਿੱਥੇ ਇੱਕ ਵੱਡੀ ਕਾਰਵਾਈ ਹੋਈ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਨੇ ਲੋਕਾਂ ਦੇ ਉੱਤੇ ਕੀ ਕਾਰਵਾਈ ਕੀਤੀ ਹੈ, ਜਿਹੜੇ ਦੋ ਸ਼ਖਸ ਫੜਾਏ ਗਏ ਨੇ ਇਹਨਾਂ ਦੇ ਉੱਤੇ ਪੁਲਿਸ ਕੀ ਕਾਰਵਾਈ ਕਰੂਗੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਹਨੀ ਦੇ ਨਾਲ, ਧੰਨਵਾਦ।